ਕਿਸਾਨਾਂ ਵੱਲੋਂ ਅਜੇ ਵੀ ਕੇਂਦਰ ਸਰਕਾਰ ਦੇ ਨਾਲ ਰੋਸ ਬਰਕਰਾਰ ਹੈ। ਕਿਸਾਨ ਅਜੇ ਵੀ ਕੇਂਦਰ ਦੀ ਭਾਜਪਾ ਸਰਕਾਰ ਦੇ ਨਾਲ ਨਾਖੁਸ਼ ਨੇ ਔਰ ਜਿਸ ਕਰਕੇ ਹੁਣ ਫਰਵਰੀ ਦਾ ਮਹੀਨਾ ਚੁਣ ਲਿਆ ਗਿਆ ਸੀ। ਫਰਵਰੀ ਦਾ ਮਹੀਨਾ ਚੁਣ ਲਿਆ ਗਿਆ ਸੀ, ਪਰ ਹੁਣ ਤਰੀਕ ਵੀ ਸਾਹਮਣੇ ਆ ਗਈ ਹੈ। ਦਿੱਲੀ ਦੁਬਾਰਾ ਕੂਚ ਕਰਨ ਜਾ ਰਹੇ ਹੈ ਕਿਸਾਨ। ਕਿਸਾਨਾਂ ਵੱਲੋਂ ਐਲਾਨ ਕਰ ਦਿੱਤਾ ਗਿਆ ਕਿ ਹੁਣ ਦਿੱਲੀ ਦੀਆਂ ਬਰੂਹਾਂ ਦੇ ਉੱਤੇ ਕਿਸਾਨਾਂ ਦੇ ਟਰੈਕਟਰ ਦੁਬਾਰਾ ਗੂੰਜਣਗੇ ਔਰ ਉਹੀ ਨਾਅਰੇ ਲਗਾਏ ਜਾਣਗੇ ਦਿੱਲੀ ਜਾ ਕੇ। 13 ਫਰਵਰੀ ਦੀ ਤਰੀਕ ਦਿੱਤੀ ਗਈ ਹੈ। 13 ਫਰਵਰੀ ਨੂੰ ਦਿੱਲੀ ਵੱਲ ਰਵਾਨਾ ਹੋਣਗੇ ਕਿਸਾਨ ਔਰ ਇੱਥੋਂ ਤੱਕ ਅਪੀਲ ਕਰ ਦਿੱਤੀ ਗਈ ਹੈ ਕਿ ਹਰ ਜ਼ਿਲ੍ਹੇ ਦੇ ਵਿੱਚੋਂ 10 ਟਰੈਕਟਰ ਭਰ ਕੇ ਦਿੱਲੀ ਵੱਲ ਰਵਾਨਾ ਹੋਣਗੇ। ਇਸ ਤੋਂ ਪਹਿਲਾਂ ਅਪੀਲ ਕੀਤੀ ਗਈ ਸੀ ਕਿ 4 ਜਨਵਰੀ ਤੇ 6 ਜਨਵਰੀ ਨੂੰ ਇੱਕ ਰੈਲੀ ਕੱਢੀ ਜਾਵੇਗੀ। 4 ਜਨਵਰੀ ਦੀ ਰੈਲੀ ਜੰਡਿਆਲਾ ਗੁਰੂ ਦੇ ਵਿੱਚ, ਯਾਨੀ ਕਿ ਮਾਝੇ ਦੇ ਏਰੀਆ ਦੇ ਵਿੱਚ ਰੱਖੀ ਗਈ ਸੀ ਔਰ ਜਿਹੜੀ 6 ਜਨਵਰੀ ਦੀ ਰੈਲੀ ਹੈਗੀ ਹੈ ਹੁਣ, ਉਹ 6 ਜਨਵਰੀ ਦੀ ਰੈਲੀ ਮਾਲਵੇ ਦੇ ਵਿੱਚ, ਯਾਨੀ ਕਿ ਬਰਨਾਲੇ ਦੇ ਵਿੱਚ ਰੱਖੀ ਗਈ ਹੈ। ਬਰਨਾਲੇ ਦੇ ਵਿੱਚ 6 ਜਨਵਰੀ ਦੀ ਰੈਲੀ ਹੈ ਔਰ ਇਸ ਰੈਲੀ ਦੇ ਵਿੱਚ ਕਿਸਾਨਾਂ ਵੱਲੋਂ ਵੱਡੇ ਪੱਧਰ ਦੇ ਉੱਤੇ ਆਪਣੇ ਨਾਲ ਇਕੱਠ ਜੋੜਨ ਦੀ ਅਪੀਲ ਕੀਤੀ ਗਈ ਸੀ ਔਰ ਉਹੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਖੈਰ, ਇਹਨਾਂ ਰੈਲੀਆਂ ਦੇ ਨਾਲ ਕੀ ਕੁਝ ਸਾਹਮਣੇ ਆਵੇਗਾ, ਇਹ ਤਾਂ ਸਮਾਂ ਦੱਸੇਗਾ ਔਰ ਕਿੰਨੀ ਭੀੜ ਹੋਰ ਕਿਸਾਨਾਂ ਦੇ ਹੱਕ 'ਚ ਡਟਦੀ ਹੈ, ਇਹ ਸਮਾਂ ਦੱਸੇਗਾ। ਪਰ ਦੂਜੇ ਪਾਸੇ 13 ਤਰੀਕ ਹੁਣ ਮਿੱਥ ਲਈ ਗਈ ਹੈ, 13 ਫਰਵਰੀ ਮਿੱਥ ਲਈ ਗਈ ਹੈ ਔਰ 13 ਫਰਵਰੀ ਨੂੰ ਹਰ ਜ਼ਿਲ੍ਹੇ ਦੇ ਵਿੱਚੋਂ 10-10 ਟਰੈਕਟਰ ਭਰ ਕੇ ਕਿਸਾਨਾਂ ਦੇ ਦਿੱਲੀ ਵੱਲ ਜਾਣਗੇ ਔਰ ਦਿੱਲੀ ਜਾ ਕੇ ਦੁਬਾਰਾ ਧਰਨਾ ਲਗਾਉਣ ਦੀਆਂ ਤਿਆਰੀਆਂ ਕਿਸਾਨ ਕਰ ਰਹੇ ਨੇ। ਦੱਸ ਦਈਏ, ਕਿਸਾਨਾਂ ਦਾ ਦਾਅਵਾ ਆ ਕਿ ਐਮਐਸਪੀ ਜਿਹਦਾ ਵਾਅਦਾ ਕੀਤਾ ਗਿਆ ਸੀ, ਅਜੇ ਤੱਕ ਉਸ ਤੇ ਕੋਈ ਕਾਰਵਾਈ ਨਹੀਂ ਕੀਤੀ ਗਈ। ਅਜੇ ਤੱਕ ਲਖੀਮਪੁਰ ਖੀਰੀ ਮਾਮਲੇ ਦੇ ਵਿੱਚ ਸਜ਼ਾ ਨਹੀਂ ਦਿੱਤੀ ਗਈ। ਅਜੇ ਤੱਕ ਜਿਹੜੇ ਸ਼ਹੀਦ ਹੋਏ ਕਿਸਾਨ ਸੀ, ਉਹਨਾਂ ਦੇ ਇਨਸਾਫ ਦੇ ਲਈ ਕੋਈ ਕਾਰਵਾਈ ਨਹੀਂ ਕੀਤੀ ਗਈ। ਅਜੇ ਤੱਕ ਕਿਸਾਨਾਂ ਦਾ ਇਹ ਇਲਜ਼ਾਮ ਹੈ ਕਿ ਜਿਹੜੇ ਪਰਚੇ ਉਹਨਾਂ ਤੇ ਦਿੱਲੀ ਅੰਦੋਲਨ ਦੌਰਾਨ ਲਗਾਏ ਗਏ ਸੀ, ਉਹ ਵਾਪਸ ਨਹੀਂ ਲਏ ਗਏ, ਜਿਸ ਦਾ ਵਾਅਦਾ ਕੀਤਾ ਗਿਆ ਸੀ। ਇਹ ਇਲਜ਼ਾਮ ਹੈ ਕਿ ਕਿਸਾਨਾਂ ਦੇ ਉੱਤੇ ਜਾਣਬੁੱਝ ਕੇ ਜੁਰਮਾਨੇ ਜਿਹੜੇ ਲਾਏ ਗਏ ਨੇ, ਉਹ ਅਜੇ ਵਾਪਸ ਨਹੀਂ ਲਏ ਗਏ। ਕਿਸਾਨਾਂ ਦਾ ਇਹ ਵੀ ਇਲਜ਼ਾਮ ਹੈ ਕਿ ਉਹਨਾਂ ਦੇ ਉੱਤੇ ਜਿਹੜੇ ਕੇਸ ਜਾਣਬੁੱਝ ਕੇ ਲਗਾਏ ਗਏ ਸੀ ਔਰ ਨਾਲ ਦੀ ਨਾਲ ਜਿਹੜੇ ਕਰਜ਼ੇ ਦੀ ਮਿਆਦ ਮੁਆਫ ਕਰਨ ਦੀ ਗੱਲ ਕੇਂਦਰ ਵੱਲੋਂ ਕੀਤੀ ਗਈ ਸੀ, ਉਹ ਵੀ ਕੁਝ ਨਹੀਂ ਕੀਤਾ ਗਿਆ। ਔਰ ਹੋਰ ਬਹੁਤ ਸਾਰੇ ਮੁੱਦੇ ਨੇ ਜਿਹੜੇ ਕਿਸਾਨ ਲਾਗੂ ਕਰਵਾਉਣਾ ਚਾਹੁੰਦੇ ਨੇ ਔਰ ਉਹਨਾਂ ਦਾ ਦਾਅਵਾ ਹੈ ਕਿ ਹੁਣ ਲਾਗੂ ਕਰਵਾ ਕੇ ਹਟਾਂਗੇ। ਪਹਿਲਾਂ ਇੱਕ ਕਿਸਾਨ ਅੰਦੋਲਨ ਹੋਇਆ, ਪੂਰੀ ਦੁਨੀਆ ਜਾਣ ਗਈ ਕਿ ਪੰਜਾਬ ਦੇ ਵਿੱਚ, ਹਰਿਆਣੇ ਦੇ ਵਿੱਚ ਔਰ ਵੱਖ-ਵੱਖ ਸੂਬਿਆਂ ਦੇ ਵਿੱਚ ਕਿਸਾਨ ਕੀ ਚਾਹੁੰਦੇ ਨੇ ਔਰ ਕੇਂਦਰ ਦੀ ਭਾਜਪਾ ਸਰਕਾਰ ਤੋਂ ਕਿਉਂ ਨਾਖੁਸ਼ ਨੇ। ਉਸ ਵਾਸਤੇ ਇੱਕ ਅੰਦੋਲਨ ਕਰਨਾ ਪੈ ਗਿਆ ਔਰ ਆਪਣੀਆਂ ਮੰਗਾਂ ਨੂੰ ਮਨਵਾਉਣ ਵਾਸਤੇ, ਉਸ ਨੂੰ ਅੰਤਰਰਾਸ਼ਟਰੀ ਪੱਧਰ ਤੇ ਉਭਾਰਨ ਵਾਸਤੇ ਇੱਕ ਅੰਦੋਲਨ ਲੱਗਿਆ। ਪਰ ਉਹਨਾਂ ਮੰਗਾਂ ਨੂੰ ਹੁਣ ਦੁਬਾਰਾ ਮਨਾਉਣ ਵਾਸਤੇ, ਕੇਂਦਰ ਵੱਲੋਂ ਕੀਤੇ ਆਪਣੇ ਵਾਅਦੇ ਮਨਾਉਣ ਵਾਸਤੇ ਇੱਕ ਅੰਦੋਲਨ ਦੁਬਾਰਾ ਕਿਸਾਨਾਂ ਵੱਲੋਂ ਲਗਾਉਣ ਦੀ ਤਜਵੀਜ਼ ਰੱਖ ਦਿੱਤੀ ਗਈ ਹੈ।
ਪਲਾਨ ਬਣਾ ਲਿਆ ਗਿਆ, ਰੋਡ ਮੈਪ ਤਿਆਰ ਹੈ ਔਰ 13 ਫਰਵਰੀ ਨੂੰ ਹੁਣ ਦਿੱਲੀ ਵੱਲ ਕੂਚ ਕੀਤੀ ਜਾਵੇਗੀ। ਦਿੱਲੀ ਜਾ ਕੇ ਕਿਸਾਨ ਦੁਬਾਰਾ ਧਰਨਾ ਲਾਉਣ ਦੀ ਤਿਆਰੀਆਂ ਦੇ ਉੱਤੇ ਨੇ। ਉਸ ਤੋਂ ਪਹਿਲਾਂ ਮਾਲਵੇ ਦੇ ਵਿੱਚ, ਪੰਜਾਬ ਦੇ ਮਾਲਵੇ ਦੇ ਵਿੱਚ ਬਰਨਾਲੇ ਅੰਦਰ ਇੱਕ ਰੈਲੀ ਕਿਸਾਨਾਂ ਵੱਲੋਂ ਕੀਤੀ ਜਾਵੇਗੀ, ਜਿਸ ਰੈਲੀ ਦੇ ਵਿੱਚ ਭਾਰੀ ਇਕੱਠ ਜਿਹੜਾ ਕਰਨ ਦੀ ਗੱਲ ਕੀਤੀ ਗਈ ਹੈ। ਜੰਡਿਆਲਾ ਗੁਰੂ 'ਚ ਵੀ ਰੈਲੀ ਰੱਖਣ ਦੀ ਗੱਲ ਕੀਤੀ ਗਈ ਸੀ ਔਰ ਇੱਕ ਰੈਲੀ ਮਾਲਵੇ ਇਲਾਕੇ ਦੇ ਵਿੱਚ ਰੱਖਣ ਦੀ ਗੱਲ ਕੀਤੀ ਗਈ ਸੀ, ਪਰ ਹੁਣ ਫਰਵਰੀ ਮਹੀਨੇ ਦੇ ਵਿੱਚ 13 ਫਰਵਰੀ ਨੂੰ ਕਿਸਾਨ ਦਿੱਲੀ ਕੂਚ ਕਰਨਗੇ, ਇਹ ਵੀ ਐਲਾਨ ਕਰ ਦਿੱਤਾ ਗਿਆ। ਕਿਸਾਨਾਂ ਵੱਲੋਂ ਹੋਰ ਕਿਹੜੀਆਂ-ਕਿਹੜੀਆਂ ਮੰਗਾਂ ਨੇ, ਹੋਰ ਕਿਹੜੀਆਂ ਗੱਲਾਂ ਕਿਸਾਨਾਂ ਨੇ ਆਪਣੇ ਆਪ ਨਾਲ ਸਾਂਝੀਆਂ ਕੀਤੀਆਂ, ਇੱਕ ਦੂਸਰੇ ਨਾਲ ਸਾਂਝੀਆਂ ਕੀਤੀਆਂ ਨੇ, ਸਟੇਜਾਂ ਤੋਂ ਕਿਹੜੀਆਂ ਗੱਲਾਂ ਹੋਈਆਂ ਨੇ, ਆਓ ਤੁਹਾਨੂੰ ਸੁਣਾ ਦਿੰਦੇ ਹਾਂ।
ਲੱਥ ਸਕਦੀ ਆ ਐਮਐਸਪੀ ਖਰੀਦ ਦੀ ਗਰੰਟੀ ਦਾ ਕਾਨੂੰਨ ਬਣਾ ਕੇ। ਹੋ ਸਕਦਾ ਵਾ ਆ ਜ਼ਬਰਦਸਤੀ ਜਿਹੜੇ ਹਾਈਵੇ ਨਿਕਲ ਰਹੇ ਆ, ਇਹ ਰੋਕੇ ਜਾ ਸਕਦੇ ਆ। ਕਿਸਾਨ ਮਜ਼ਦੂਰ ਦਾ ਡੰਕੇ ਦੀ ਚੋਟ ਤੇ ਕਰਜ਼ਾ ਮਾਫ ਕਰਵਾਇਆ ਜਾ ਸਕਦਾ ਵਾ। ਔਰ ਜਿਹੜੀ ਵੰਗਾਰ ਆ ਸਾਡੇ ਸਾਹਮਣੇ, ਮੋਦੀ ਸਰਕਾਰ ਕਹਿੰਦੀ ਆ ਸਾਨੂੰ ਵੀ ਅਸੀਂ ਅਜੇ ਮਿਸ਼ਰਾ ਟੈਨੀ ਨੂੰ ਮੰਤਰੀ ਮੰਡਲ ਵਿੱਚ ਗ੍ਰਹਿ ਰਾਜ ਮੰਤਰੀ ਬਣਾ ਕੇ ਰੱਖਿਆ, ਜੋ ਹੁੰਦਾ ਜੇ ਕਰ ਲੋ। ਉਹਨੂੰ ਮੰਤਰੀ ਮੰਡਲ ਤੋਂ ਘਟਾਇਆ ਜਾ ਸਕਦਾ, ਉਹਦੇ ਲਈ ਕੁਝ ਕਰਨਾ ਪੈਣਾ ਵਾ। ਇਹ ਸੰਭਵ ਹੈ ਸਾਰਾ ਕੁਝ, ਇਹ ਵੀ ਸੰਭਵ ਆ। ਅਸੀਂ ਫਸਲੀ ਬੀਮਾ ਯੋਜਨਾ ਲਾਗੂ ਕਰਾ ਲਈਏ, ਸਾਰਾ ਕੁਝ ਸੰਭਵ ਆ। ਕਰਨਾ ਕੀ ਪਊਗਾ? ਆਹ ਜ਼ਰੂਰਤ ਆ ਸਾਡੀ ਵੀ ਕਰਨਾ ਕੀ ਆ, ਫੈਸਲੇ ਕਰਨੇ ਪੈਣੇ ਆ। ਠੰਡ ਵੀ ਕੀ ਹੈ ਕਿ ਮੋਦੀ ਨੂੰ ਦੇਸ਼ ਦੀ ਖੇਤੀ ਲੁੱਟਣ ਦਈਏ, ਘਰਾਂ ਦੇ ਕੰਮ ਵੇਖੀਏ ਕਿ ਕਾਰਪੋਰੇਟ ਘਰਾਣਿਆਂ ਨੂੰ ਖੇਤੀ ਸੈਕਟਰ ਲੁਟਾ ਦਈਏ। ਅਸੀਂ ਤੁਹਾਡੇ ਅਗਾੜੀ ਹੱਥ ਬੰਨ੍ਹੇ ਸੀ, ਕੰਮ ਛੱਡ ਦਿਓ, ਅੱਜ ਤੁਸੀਂ ਉਹ ਕਾਮਯਾਬ ਕਰਵਾ ਕੇ ਵੇਖਤਾ। ਔਰ ਅੱਗੇ ਵੀ ਜਿਹੜੀ ਤੁਹਾਡੇ ਅਗਾੜੀ ਝੋਲੀ ਅੱਡਾਂਗੇ, ਇਹ ਕਾਮਯਾਬ ਹੋਊਗਾ। ਮੈਂ ਬੇਨਤੀ ਕਰਦਾ, ਦੋਵਾਂ ਫੋਰਮਾਂ ਨੇ ਜਿਹੜਾ ਦਿੱਲੀ ਕੂਚ ਦਾ ਫੈਸਲਾ ਕੀਤਾ ਵਾ, ਉਹਦੀ ਡੇਟ ਲਾ ਦਿੱਤੀ ਸੀ। ਡੇਟ ਤੋਂ ਬਾਅਦ ਮੈਂ ਤੁਹਾਨੂੰ ਕੰਮ ਦੱਸਣੇ ਆ। ਜੇ ਤੁਸੀਂ ਆਹ ਕੁਝ ਕਰ ਦੋਗੇ, ਮੈਂ ਤੁਹਾਡੇ ਨਾਲ ਵਾਅਦਾ ਕਰਦਾ ਸਾਰੀਆਂ ਮੰਗਾਂ ਮਨਾ ਕੇ ਆਵਾਂਗੇ। ਇਹ ਕਰਨ ਦੀ ਲੋੜ ਆ ਭਰਾਵੋ। 13 ਫਰਵਰੀ ਦਿੱਲੀ ਮੋਰਚੇ ਨੂੰ ਕੂਚ ਕਰਾਂਗੇ। ਇਹ ਦੋਵੇਂ ਫੋਰਮਾਂ ਦਾ ਐਲਾਨ ਆ ਅੱਜ ਦੀ ਮਹਾ ਰੈਲੀ ਦੇ ਵਿੱਚ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
Subscribe to One India channel and never miss an update.